ਕੀ ਨਾਮ ਹੈ ਸਰ ਆਪਣਾ
ਮੇਰਾ ਨਾਮ ਜਸਵੀਰ ਸਿੰਘ ਹੈ ਜੀ।
ਤੇ ਕਿੱਥੋਂ ਆ ਰਹੇ ਸੀ ਜੀ ਤੁਸੀਂ?
ਅਸੀਂ ਪਟਿਆਲਾ ਡਿਸਟ੍ਰਿਕਟ ਦੇ ਪਿੰਡ ਚਹਿਲ, ਗੁਰਦੁਆਰਾ ਰੋੜੀ ਸਾਹਿਬ ਚਹਿਲ ਤੋਂ। ਉੱਥੋਂ ਮੈਨੂੰ ਸਨਮਾਨਿਤ ਕਰਕੇ, ਮੈਂ ਇੱਕੀ ਸਾਲ ਉੱਥੇ ਸੇਵਾ ਕੀਤੀ ਹੈ, ਸਨਮਾਨਿਤ ਕਰਕੇ ਪ੍ਰਬੰਧਕ ਕਮੇਟੀ ਵੱਲੋਂ, ਪਿੰਡ ਦੀਆਂ ਕ- ਪ੍ਰਬੰਧਕ ਕਮੇਟੀਆਂ ਵੱਲੋਂ ਮੈਨੂੰ ਭੇਜਿਆ ਗਿਆ ਸੀਗਾ ਜੀ।
ਅੱਛਾ ਜੀ।
ਹਾਂਜੀ।
ਤੇ ਆ ਇੱਥੇ ਜਿਹੜਾ ਵਾਕਾ ਹੋਇਆ ਤੁਹਾਡਾ, ਇਹ ਟਰੱਕ ਇੱਥੇ ਪਲਟ ਗਿਆ ਸੀ?
ਹਾਂਜੀ, ਟਰੱਕ ਪਲਟ ਗਿਆ ਜੀ।
ਕਿਸ ਤਰ੍ਹਾਂ ਜੀ?
ਉਹ ਪਲਟਿਆ ਜੀ ਪੁਲਿਸ ਦੀ ਨਾਕਾਮੀ ਨਾਲ। ਜਿਹੜੇ ਔਨ ਡਿਊਟੀ ਬੰਦੇ ਸੀਗੇ, ਸਾਡਾ ਟਰੱਕ ਪੁਲ ਤੇ ਪਹੁੰਚ ਗਿਆ ਸੀਗਾ ਤੇ ਪੁਲ ਤੋਂ ਉਹਨਾਂ ਨੇ ਕਹਿੰਦੇ ਵੀ ਗੱਡੀ ਜਾ ਨਹੀਂ ਸਕਦੀ।
ਹਾਂਜੀ। ਅੱਛਾ ਜੀ।
ਤੇ ਫਿਰ ਸਾਡੇ ਆਪਣੇ ਬੰਦੇ ਡਰਾਈਵਰ ਨੇ ਕਿਹਾ ਵੀ ਤ- ਉਹਨਾਂ ਨੂੰ ਪੈਸੇ ਦਿੱਤੇ, ਪ- ਮੰਗੇ ਪੈਸੇ, ਦੋ ਸੌ ਰੁਪਇਆ ਦਿੱਤਾ ਜੀ ਉਹਨਾਂ ਨੂੰ।
ਦੋ ਸੌ ਪੁਲਿਸ ਵਾਲਿਆਂ ਨੇ ਲਿਆ?
ਹਾਂਜੀ ਹਾਂਜੀ, ਦੋ ਸੌ ਰੁਪਇਆ ਪੁਲਿਸ ਵਾਲਾ ਲੈ ਕੇ, ਪੁਲਿਸ ਵਾਲਾ ਦੋ ਸੌ ਰੁਪਇਆ ਲੈ ਕੇ ਤੇ ਉਹ ਇੱਕ ਪਾਸੇ ਨੂੰ ਗਿਆ, ਦੂਜਾ ਆ ਗਿਆ।
ਅੱਛਾ ਜੀ। ਹਾਂਜੀ।
ਉਹ ਫਿਰ ਇਹਨੂੰ ਗਾਲਾਂ ਵੀ ਕੱਢੀਆਂ, ਬੁਰਾ ਭਲਾ ਵੀ ਬੋਲਿਆ ਵੀ ਗੱਡੀ ਪਿੱਛੇ ਲਾਓ।
ਹਾਂਜੀ।
ਆ ਜਿੱਥੇ ਹਾਦਸਾ ਹੋਇਆ ਇੱਥੋਂ ਤੱਕ ਉਹ ਗੱਡੀ ਪਿੱਛੇ ਵਾਪਸ ਬੈਕ ਕਰਾ ਕੇ ਲਿਆਇਆ, ਅੱਗੋਂ ਡੰਡੇ ਮਾਰਦਾ ਹੋਇਆ ਪੁਲਿਸ ਵਾਲਾ ਜੀ।
ਪੁਲਿਸ ਵਾਲਾ ਦੋ ਸੌ ਰੁਪਇਆ ਦੇਣ ਦੇ ਬਾਵਜੂਦ ਵੀ?
ਹਾਂਜੀ ਹਾਂਜੀ।
ਅੱਛਾ ਜੀ।
ਤੇ ਇੱਥੇ ਜੋ ਗੱਡੀ ਆ ਕੇ ਡਿੱਗੀ ਆ ਤੇ ਜਿਹੜਾ ਹਾਦਸਾ ਹੋਇਆ, ਇਹ ਇੱਥੇ ਆ ਕੇ ਗੱਡੀ ਡਿੱਗ ਕੇ ਗੱਡੀ ਜੋ ਪਲਟ ਗਈ, ਫਿਰ ਉਹ ਸਾਰੇ ਭੱਜ ਗਏ ਦੋਨੋਂ ਹੀ, ਫਿਰ ਕੋਈ ਨਹੀਂ ਖੜਿਆ।
ਹਾਂਜੀ। ਅੱਛਾ ਜੀ। ਪੁਲਿਸ ਵਾਲੇ ਭੱਜ ਗਏ?
ਹਾਂਜੀ ਹਾਂਜੀ, ਫਿਰ ਉਹਨਾਂ ਨੂੰ ਡਿਊਟੀ ਤੋਂ ਵੀ ਆਫ ਕਰ ਦਿੱਤਾ ਗਿਆ ਜੀ ਦੋਨਾਂ ਨੂੰ।
ਅੱਛਾ ਜੀ।
ਹਾਂਜੀ।
ਇਹ ਕਿ ਕਿੰਨੇ ਵਜੇ ਹੋਇਆ ਹਾਦਸਾ?
ਇਹ ਸਾਢੇ ਅੱਠ ਵਜੇ ਰਾਤ ਹੋਇਆ ਸੀਗਾ ਜੀ।
ਰਾਤ ਸਾਢੇ ਅੱਠ ਵਜੇ।
ਹਾਂਜੀ। ਦੁੱਖ ਦੀ ਗੱਲ ਇਹ ਹੈ ਵੀ ਜਦੋਂ ਪ੍ਰਸ਼ਾਸਨ ਨੇ ਸਾਡੀ ਮਦਦ ਕਰਨੀ ਸੀ, ਚਲੋ ਜੋ ਪਹਿਲਾਂ ਹੋ ਗਿਆ ਸੀ ਉਹ ਮਦਦ ਕਰਦੇ, ਅਕਸਰ ਨਾਲ ਖੜਦੇ, ਪਰ ਕੋਈ ਨਹੀਂ ਖੜਿਆ ਸੀ। ਦੋ ਤਿੰਨ ਜਣੇ ਆਪ ਹੀ ਰਾਤ ਇੱਥੇ ਅੱਗ ਸੇਕਦੇ ਰਹੇ ਹਾਂ। ਗੱਡੀ ਵਾਲੇ ਨੇ ਕਿੰਨੇ ਸਾਨੂੰ ਲੱਕੜਾਂ ਦਿੱਤੀਆਂ, ਅਸੀਂ ਅੱਗ ਸੇਕਦੇ ਰਹੇ।
ਹਾਂਜੀ।
ਸਾਡਾ ਜਿਹੜਾ ਜਾਨੀ ਨੁਕਸਾਨ ਤਾਂ ਮਹਾਰਾਜ ਕਿਰਪਾ ਨਾਲ ਬਚ ਗਿਆ, ਪਾਤਸ਼ਾਹ ਨੇ ਬਚਾ ਲਿਆ, ਪਰ ਸਾਡਾ ਮਾਲੀ ਨੁਕਸਾਨ ਬਹੁਤ ਹੋਇਆ, ਕਿਉਂਕਿ ਮੈਂ ਇੱਕੀ ਸਾਲ ਸੇਵਾ ਕਰਕੇ ਉੱਥੋਂ ਆਪਣਾ ਨਿੱਜੀ ਸਮਾਨ ਲਿਜਾ ਰਿਹਾ ਸਾਂ, ਜਿਹਦੇ ਵਿੱਚ ਮੇਰੀ ਫਰਿੱਜ, ਮੇਰਾ ਕੂਲਰ ਤੇ ਮੇਰੇ ਆਪਣਾ ਆਰ ਓ ਵਗੈਰਾ, ਜਿਹੇ ਕੀਮਤੀ ਚੀਜ਼ਾਂ ਮੇਰੇ ਵਾਸਤੇ ਜਿਹੜੀਆਂ ਮਾਇਨੇ ਰੱਖਦੀਆਂ ਸੀ, ਉਹ ਮੇਰੀਆਂ ਨੁਕਸਾਨ ਹੋ ਚੁੱਕੀਆਂ ਨੇ।
ਹਾਂਜੀ। ਹਾਂਜੀ। ਅੱਛਾ ਜੀ।
ਕਰੀਬ ਇੱਕ ਲੱਖ ਦਾ ਨੁਕਸਾਨ ਹੈ। ਪਰਿਵਾਰ ਦੇ ਮੈਂਬਰ ਜੀ ਕਰੀਬ ਸਾਰੇ ਅਸੀਂ ਦਸ ਜਣੇ ਬੈਠੇ ਸੀ, ਪੰਜ ਪਿੱਛੇ ਸੀਗੇ ਬੱਚੇ ਛੱਡਣ ਜਾ ਰਹੇ ਸੀ ਖੁਸ਼ੀ ਨਾਲ, ਤੇ ਪੰਜ ਚਾਰ ਅੱਗੇ ਸੀਗੇ ਗੱਡੀ ਦੇ।
ਇਸੇ ਟਰੱਕ ਦੇ ਵਿੱਚ ਹੀ?
ਹਾਂਜੀ ਹਾਂਜੀ।
ਜਾ ਕਿੱਥੇ ਰਹੇ ਸੀ?
ਜਾਂ ਅਸੀਂ ਇਸ ਰਹੇ ਸੀ ਜੀ ਅੰਮ੍ਰਿਤਸਰ ਗੋਲਡਨ ਗੇਟ ਤੋਂ ਭਾਈ ਮੰਝ ਜੀ ਦਾ ਖੂਹ ਹੈ, ਉੱਥੇ ਕੋਟ ਅਮਿਤ ਸਿੰਘ ਕਲੋਨੀ ਦੇ ਵਿੱਚ ਘਰ ਲਿਆ ਜੀ, ਉੱਥੇ ਜਾ ਰਹੇ ਸੀ।
ਇੱਥੇ ਇੱਕੀ ਸਾਲ ਦੀ ਸੇਵਾ ਕਰਨ ਤੋਂ ਬਾਅਦ ਹੁਣ ਤੁਸੀਂ ਆਪਣੇ ਘਰ ਜਾ ਰਹੇ ਸੀ ਤੇ ਇਹ ਮਾਛੀਵਾੜਾ ਸਾਹਿਬ ਦੇ ਰਾਹੋਂ ਪੁਲ ਨਜ਼ਦੀਕ ਆ ਤੁਹਾਡੇ ਨਾਲ ਜਿਹੜਾ ਵਾਕਾ ਹੋਇਆ, ਇਹ ਜਿਹੜੀ ਨਾਕਾਮੀ ਤੁਸੀਂ ਪੁਲਿਸ ਦੀ ਗਿਣਦੇ?
ਹਾਂਜੀ ਹਾਂਜੀ ਹਾਂਜੀ, ਖੁਸ਼ੀ ਨਾਲ। ਹਾਦਸਾ ਹੋਇਆ। ਹਾਂਜੀ ਹਾਂਜੀ ਹਾਂਜੀ। ਮੈਂ ਬਿਲਕੁਲ ਜਿਹੜੇ ਡਿਊਟੀ ਤੇ ਬੰਦੇ ਸੀ ਉਹਨਾਂ ਦੀ ਨਾਕਾਮੀ ਗਿਣਦਾ ਜੀ।
ਠੀਕ ਆ। ਤੁਸੀਂ ਦੋ ਸੌ ਰੁਪਈਆ ਪੁਲਿਸ ਵਾਲਿਆਂ ਨੇ ਮੰਗਿਆ ਸੀ ਜਾਂ ਆਪ ਹੀ ਦੇਤਾ ਸੀ?
ਹਾਂਜੀ। ਉਹ ਮੰਗਿਆ ਜੀ, ਜਦੋਂ ਸਾਨੂੰ ਰੋਕ ਰਹੇ ਨੇ ਫਿਰ ਤੁਹਾਨੂੰ ਪਤਾ ਹੀ ਹੈ ਵੀ ਜਦੋਂ ਇਹਨਾਂ ਦੀ ਤਲੀ ਗਰਮ ਹੁੰਦੀ ਹੈ ਫਿਰ ਹਟਦੇ ਨੇ। ਉਹ ਲੈ ਗਿਆ ਦੂਜਾ, ਉਹ ਦੂਜਾ ਆ ਕੇ ਡੰਡਾ ਫਿਰ ਖੜਕਾਉਣ ਲੱਗ ਗਿਆ।
ਠੀਕ ਹੈ।
ਹਾਂਜੀ, ਇਹ ਸੱਚਾਈ ਹੈ, ਬਿਲਕੁਲ ਅਟਲ ਸੱਚਾਈ ਹੈ।
ਤੇ ਤੇ ਦੂਸਰਾ ਫਿਰ ਜਿਹੜਾ ਪੁਲਿਸ ਮੁਲਾਜ਼ਮ ਉਹ ਡੰਡੇ ਕਿਉਂ ਮਾਰ ਰਿਹਾ ਸੀਗਾ?
ਉਹ ਵੀ ਫਿਰ ਚਾਹੁੰਦਾ ਹੋਊਗਾ ਜੀ, ਇੱਕ ਲੈ ਕੇ ਤੇ ਚਲਾ ਗਿਆ, ਉਹ ਵੀ ਚਾਹੁੰਦਾ ਹੋਊਗਾ ਵੀ ਪਿੱਛੇ ਮੈਨੂੰ ਵੀ ਦਿਓ।
ਉਹਨੇ ਹੁਣ ਦੱਸਿਆ ਨੀ ਉਹਨੇ ਵੀ ਦੋ ਸੌ ਰੁਪਏ ਲੈ ਲਿਆ ਮੈਂ।
ਅੱਛਾ ਜੀ,
ਹਾਂ ਹਾਂ, ਉਹਨੇ ਦੱਸਿਆ ਨਹੀਂ।
ਬਿਮਾਰੀ ਤਾਂ ਹੋ ਗਈ ਜੀ।
ਠੀਕ ਹੈ।
ਹਾਂਜੀ,
ਉਸ ਤੋਂ ਬਾਅਦ ਉਹ ਤੁਹਾਡਾ ਜਿਹੜਾ ਟਰੱਕ ਆ ਉਹ ਬੈਕ ਕਰਵਾਉਣ ਲੱਗ ਗਿਆ।
ਬੇ ਕਰਵਾਉਣ ਲੱਗਿਆ ਜੀ।
ਤੇ ਜਿਸ ਕਾਰਨ ਇਹ ਜਿਹੜਾ ਟਾਇਰ ਇੱਧਰ ਆ ਆ ਗਿਆ ਸੜਕ ਤੇ, ਹਨਾ, ਧਸੀ ਹੋਈ ਸੜਕ ਤੇ ਆ ਗਿਆ, ਉਸ ਕਰਕੇ ਪਲਟਿਆ ਹੈ ਜੀ।
ਹਾਂ ਜੀ, ਆਏ ਦੇ ਤੇ ਹਾਂਜੀ ਹਾਂਜੀ ਹਾਂਜੀ, ਬਸ ਬਸ ਜੀ, ਉੱਥੇ ਉਸ ਕਾਰਨ ਟਰੱਕ ਪਲਟਿਆ ਜੀ।
ਫਿਰ ਹੁਣ ਤੁਸੀਂ ਕਿਵੇਂ ਦੇਖਦੇ ਹੋ, ਕੀ ਅਪੀਲ ਕਰਨਾ ਚਾਹੁੰਦੇ ਹੋ ਸਰਕਾਰ ਨੂੰ?
ਦੇਖੋ ਜੀ, ਮੈਂ ਗਰੀਬ ਬੰਦਾ, ਚਲੋ ਮੇਰੀ ਬਹੁਤ ਉੱਥੇ ਮਦਦ ਹੋਈ ਇੱਕੀ ਸਾਲ, ਪਰ ਜਿੰਨਾ ਮੇਰਾ ਸਮਾਨ ਬਣਿਆ ਸੀ, ਹੁਣ ਸਮਾਨ ਮੇਰੇ ਤੋਂ ਦੁਬਾਰਾ ਤਾਂ ਬਣਨਾ ਨਹੀਂ। ਮੈਂ ਇਹ ਚਾਹੁੰਦਾ ਕਿ ਮੇਰਾ ਇੱਕ ਲੱਖ ਦਾ ਨੁਕਸਾਨ ਹੋਇਆ, ਉਹ ਭਰਪਾਈ ਕਰਨ ਇਹ ਜਿਹੜੇ ਦੋਸ਼ੀ ਨੇ, ਤੇ ਡਰਾਈਵਰ ਦਾ ਕਰੀਬ ਸੱਤਰ ਅੱਸੀ ਹਜ਼ਾਰ ਦਾ ਨੁਕਸਾਨ ਹੋ ਗਿਆ ਗੱਡੀ ਦਾ।
ਹੂੰ ਹਾਂਜੀ ਹਾਂਜੀ ਗੱਡੀ ਦਾ, ਠੀਕ ਹੈ ਜੀ।
ਹਾਂਜੀ, ਤੇ ਇਹ ਤਾਂ ਇਹਨਾਂ ਨੂੰ ਸਜ਼ਾ ਚਾਹੀਦੀ ਹੈ ਨਾ ਇੰਨੀ।
ਹਾਂਜੀ।
ਬਾਕੀ ਇਹਨਾਂ ਤੇ ਬਣਦੀ ਕਾਰਵਾਈ ਜਿਹੜੀ ਹੈ ਹੋਣੀ ਚਾਹੀਦੀ ਹੈ।
ਹੂੰ ਹੂੰ
ਕਿਉਂ ਹੋ ਰਿਹਾ? ਸਾਡੀ ਗੱਡੀ ਨੂੰ ਰੋਕਿਆ ਗਿਆ, ਉਸ ਤੋਂ ਬਾਅਦ ਅਸੀਂ ਰਾਤ ਇੱਥੇ ਅੱਗ ਸੇਕਦੇ ਰਹੇ, ਕਰੀਬ ਹਜ਼ਾਰ ਗੱਡੀ ਲੰਘੀ ਹੈ, ਉਹ ਜਾਂਦੀ ਰਹੀ ਹੈ।
ਉਹ ਕਿਹੜੀ ਸੀ?
ਹਾਂਜੀ, ਵੇਟ ਵਾਲੀਆਂ, ਵਜਣ ਵਾਲੀਆਂ ਜੀ।
ਗਟਕੇ ਵਾਲੀਆਂ ਗੱਡੀਆਂ ਜੀ, ਬਜਰੀ ਵਾਲੀਆਂ।
ਗਟਕਾ, ਰੇਤਾ ਰੂਤਾ?
ਹਾਂ ਹਾਂ ਹਾਂਜੀ ਹਾਂਜੀ, ਰੇਤਾ ਜਿਹੜੇ ਹੋਰ ਵਜਣੇ, ਲੋਹੇ ਲੋਹੇ ਦੀਆਂ ਭਰੀਆਂ ਗੱਡੀਆਂ, ਉਹ ਸਭ ਲੰਘਦੀਆਂ ਰਹੀਆਂ ਨੇ।
ਸੱਤਰ ਟਨ ਦਾ ਟਰਾਲਾ ਲੰਘਿਆ ਰਾਤ।
ਠੀਕ ਹੈ, ਉਹ ਵੀ ਪੈਸੇ ਦੇ ਕੇ ਜਾਂਦੇ ਹੋਣੇ।
ਹਾਂਜੀ, ਉਹ ਨਹੀਂ ਜੀ ਸਾਨੂੰ ਪਤਾ ਸੀ, ਅਸੀਂ ਇੱਥੇ ਅੱਗ ਸੇਕਦੇ ਸੀ, ਕਿਵੇਂ ਲੰਘੀਆਂ ਨੇ ਕਿਵੇਂ ਨਹੀਂ, ਉਹ ਲੰਘਦੇ ਰਹੇ ਨੇ। ਤੇ ਸਾਡਾ ਵੀ ਸੀ ਵੀ ਵਜਣ ਵੀ ਵੇਟ ਜਾ ਨਹੀਂ ਸਕਦਾ, ਵਜਣ ਵੀ ਕੁਛ ਨਹੀਂ ਸੀਗਾ ਸਾਡੀ ਗੱਡੀ 'ਚ।
ਠੀਕ ਆ, ਤੁਹਾਡੇ ਘ- ਘਰ ਦਾ ਹੀ ਸਮਾਨ ਸੀ ਹੈਂ?
ਸਾਰਾ ਘਰ ਦਾ ਮੈਂ ਤੇ ਦੇਖ ਲਓ ਕਿਹੜਾ ਵਜਨ ਹੋਊਗਾ ਜੀ,
ਹਾਂਜੀ ਹਾਂਜੀ, ਆਪਣਾ ਘਰ ਦਾ ਸਮਾਨ।
ਠੀਕ।
ਵੀਹ ਬਾਈ ਕੁਇੰਟਲ ਮਾਲ ਹੋਣਾ, ਇਹ ਤੋਂ ਵੱਧ ਨਹੀਂ ਹੈਗਾ ਜੀ।
ਹੂੰ ਹੂੰ ਠੀਕ।
ਮੇਰਾ ਸਿਮਰਨਜੀਤ ਸਿੰਘ ਜੀ।
ਬਾਬਾ ਜੀ, ਆਵਾਜ਼ ਨਹੀਂ ਆ ਰਹੀ ਜੀ।
ਹਾਂਜੀ
ਸਿਮਰਨਜੀਤ ਸਿੰਘ।
ਸਿਮਰਨਜੀਤ ਜੀ, ਕਿਵੇਂ ਦੇਖਦੇ ਹੈਗੇ ਹੋ ਜਿਹੜਾ ਇਹ ਹਾਦਸਾ ਵਾਪਰਿਆ?
ਇਹ ਵੀਰ ਜੀ ਜਿਹੜਾ ਹਾਦਸਾ ਹੋਇਆ ਰਾਤ ਜਦੋਂ ਇਹ ਆ ਰਹੇ ਸੀ, ਪੁਲਿਸ ਵਾਲਿਆਂ ਨੇ ਇਹਨਾਂ ਨੂੰ ਰੋਕਿਆ।
ਹਾਂਜੀ
ਐਕਚੁਅਲੀ ਚਲੋ ਸਾਰੇ ਐਵੇਂ ਦੇ ਨਹੀਂ ਹੁੰਦੇ, ਕੁਛ ਕੀ ਹੁੰਦੇ ਆ, ਪਰ ਆਪਾਂ ਫਿਰ ਵੀ ਕਹਿ ਸਕਦੇ ਹਾਂ ਸੱਠ ਤੋਂ ਸੱਤਰ ਪਰਸੈਂਟ ਆਹੀ ਹਾਲ ਆ।
ਹਾਂਜੀ ਹਾਂਜੀ
ਆਪਾਂ ਕਾਫੀ ਸਫ਼ਰ ਕਰੀਦਾ, ਠੀਕ ਹੈ ਜੀ, ਸਾਰੇ ਸਟੇਟ ਟੂ ਸਟੇਟ ਸਾਡਾ ਆਪਾਂ ਕੀਰਤਨ ਕਰਦੇ ਹਾਂ ਸ਼੍ਰੀ ਦਰਬਾਰ ਸਾਹਿਬ, ਪਰ ਆਪਣੀ ਕਿਤੇ ਨਾ ਕਿਤੇ ਨਾ ਪੰਜਾਬ ਪੁਲਿਸ ਦੇ ਵਿੱਚ ਇਹ ਬਹੁਤ ਜ਼ਿਆਦਾ ਮਾੜਾ ਹਾਲ ਹੈ ਇਸ ਗੱਲ ਦਾ।
ਹਾਂਜੀ ਹਾਂਜੀ ਹਾਂਜੀ
ਰੈਂਡਮ ਬੰਦੇ ਰੋਕਦੇ ਆ, ਕੋਈ ਕੁਛ ਨਹੀਂ, ਕੋਈ ਮਤਲਬ ਕੋਈ ਟਿਪ ਹੋਵੇ ਜਾਂ ਕੁਛ ਇਹੋ ਜਿਹਾ, ਬਹੁਤ ਹੀ ਤੰਗ ਕਰਦੇ ਆ, ਟਾਰਚਾਂ ਮਾਰ ਮਾਰ ਕੇ ਨਜਾਇਜ਼।
ਹਾਂਜੀ
ਹੁਣ ਰਾਤ ਮੇਰੇ ਨਾਨਾ ਜੀ ਸੀਗੇ ਨਾਲ ਬੈਠੇ ਤੇ ਉਹਨਾਂ ਦੇ ਉੱਪਰ ਸਾਰੇ ਮਤਲਬ ਡਿੱਗੇ ਜਦੋਂ ਪਲਟਿਆ, ਤੇ ਉਹ ਤੁਸੀਂ ਗ੍ਰਿਲ ਜਿਹੜੀ ਦੇਖ ਰਹੇ ਹੋ ਇੰਨੀ ਚੌੜੀ, ਘੱਟੋ ਘੱਟ ਦੋ ਫੁੱਟ ਦੀ, ਉਹਨਾਂ ਤੋਂ ਬਿਲਕੁਲ ਦੋ ਇੰਚ ਦੀ ਦੂਰੀ ਤੇ ਐ ਨੰਗੀ ਆ।
ਹਾਂਜੀ ਬਿਲਕੁਲ।
ਤੇ ਉਹ ਹਾਂ, ਤੇ ਉਹ ਸਾਰਾ ਜਦੋਂ ਇਹਨਾਂ ਨੇ ਕਿਹਾ ਵੀ ਅਸੀਂ ਉੱਥੇ ਰੋਕ ਲੈਂਦੇ ਆ ਟਰਾਲਾ, ਇਹ ਵੀ ਮੇਰੇ ਨਾਨਾ ਨੇ ਦੱਸਿਆ ਕਿ ਇਹਨਾਂ ਨੂੰ ਰਿਕੁਐਸਟ ਕੀਤੀ ਉੱਥੇ ਰੋਕ ਲਿਆ, ਇਹਨਾਂ ਨੂੰ ਦਬਕਾ ਮਾਰ ਮਾਰ ਕੇ, ਡੰਡੇ ਮਾਰ ਮਾਰ ਕੇ ਕਹਿੰਦਾ ਪਿੱਛੇ ਕਰੋ, ਪਿੱਛੇ ਕਰੋ, ਪਿੱਛੇ, ਤੇ ਉਹਨਾਂ ਨੇ ਕੱਢ ਕੇ ਰੁਪਈਆ ਦੋ ਸੌ ਵੀ ਫੜਾਇਆ।
ਆ
ਇਹ ਵੀ ਗਵਾਹ ਨੇ।
ਅੱਛਾ।
ਹਾਂ, ਉਹ ਬੰਦੇ ਨੂੰ ਉਹ ਵੀ ਉਹਨੇ ਫੜ ਕੇ ਜੇਬ 'ਚ ਪਾ ਕੇ ਤੇ ਟਰੱਕ ਬੈਕ ਕਰਾਇਆ, ਤੇ ਆਹ ਤੁਹਾਡੇ ਸਾਹਮਣੇ ਆ ਕੇ ਉਰੇ ਆ ਕੇ ਟਰੱਕ ਧੱਸ ਗਿਆ, ਤੇ ਆਹ ਸਾਰਾ ਤੁਸੀਂ ਬਾਕੀ ਹਾਲ ਦੇਖ ਸਕਦੇ ਹੋ।
ਹੂੰ ਹੂੰ ਹੂੰ
ਇਹ ਆ ਵੀ ਇਹੋ ਜਿਹੇ ਬੰਦਿਆਂ ਨੂੰ ਥੋੜ੍ਹਾ ਜਿਹਾ ਨਾ ਸਮਝਣਾ ਚਾਹੀਦਾ ਵੀ ਸਾਰੇ ਇਨਸਾਨ ਹੀ ਨੇ, ਕੋਈ ਇੱਥੇ ਜਾਨਵਰ ਨਹੀਂ ਤੁਰਿਆ ਜਾਂਦਾ, ਹਨਾ।
ਹੂੰ ਹੂੰ ਹੂੰ
ਥੋੜ੍ਹਾ ਜਿਹਾ ਜਿਹੜੀ ਪੁਲਿਸ ਨੂੰ ਪਹਿਲੇ ਨੰਬਰ ਤੇ ਲੀਨੀਐਂਟ ਹੋਣਾ ਚਾਹੀਦਾ, ਹਨਾ।
ਹੂੰ ਬਿਲਕੁਲ। ਹੂੰ ਹੂੰ
ਐਵੇਂ ਨਹੀਂ ਹੈਗਾ ਵੀ ਹਰੇਕ ਨੂੰ ਆਪਾਂ ਜਿਹਨੂੰ ਜੀ ਕੀਤਾ ਪੈ ਗਏ, ਕਿਉਂਕਿ ਪੁਲਿਸ ਦੀ ਡਿਊਟੀ ਹੈਗੀ ਆ ਸੇਫਟੀ ਦੀ ਸਾਰਿਆਂ ਦੀ।
ਬਿਲਕੁਲ। ਹੂੰ
ਹਾਂ, ਜੇ ਕੋਈ ਅੱਗੋਂ ਉਹੋ ਜਿਹਾ ਤੁਹਾਨੂੰ ਕਰਦਾ, ਅਗਰੈਸ਼ਨ ਦਿਖਾਉਂਦਾ, ਤਾਂ ਤੁਸੀਂ ਉਹਨਾਂ ਨੂੰ ਅੱਗੋਂ ਪਾਓ ਜਾਂ ਤੁਸੀਂ ਉੱਚੀ ਬੋਲ ਸਕਦੇ ਹੋ, ਅਦਰਵਾਈਜ਼ ਇਹ ਚੀਜ਼ ਵੱਲ ਬਹੁਤ ਗੌਰ ਨਾਲ ਧਿਆਨ ਦੇਣਾ ਚਾਹੀਦਾ, ਗੌਰ ਕਰਨੀ ਚਾਹੀਦੀ ਹੈ ਇਸ ਗੱਲ ਤੇ।
ਹੂੰ ਹੂੰ
ਰੋਡਸ ਦਾ ਤਾਂ ਬਹੁਤ ਮਾੜਾ ਹਾਲ ਆ ਜੀ।
ਹੂੰ ਹੂੰ
ਇਹ ਤਾਂ ਚਲੋ ਸਰਕਾਰ ਨੂੰ ਚਾਹੀਦਾ, ਪਰ ਪ੍ਰਸ਼ਾਸਨ ਨੂੰ ਵੀ ਜਿਵੇਂ ਇਹ ਨਜਾਇਜ਼ ਰੋਕਦੇ ਆ ਨਾ ਐਵੇਂ, ਤੇ ਉਸ ਚੀਜ਼ ਵੱਲ ਖਾਸ ਧਿਆਨ ਦੇਣਾ ਚਾਹੀਦਾ ਇਹੋ ਜਿਹੇ ਮੁਲਾਜ਼ਮਾਂ ਵੱਲ ਜੀ।
ਹਾਂਜੀ ਠੀਕ।
Thank you.
ਤੁਹਾਡਾ ਤਾਂ ਘਰ ਘਰੇਲੂ ਸਮਾਨ ਹੀ ਸੀਗਾ।
ਘਰੇਲੂ ਸੀਗਾ ਜੀ ਸਾਰਾ ਬਿਲਕੁਲ। ਪਰ ਸਭ ਤੋਂ ਵੱਡੀ ਗੱਲ ਆ ਜੀ, ਸਾਰੇ ਆ ਤੁਸੀਂ ਦੇਖ ਸਕਦੇ ਹੋ ਖਾਈ ਕਿੰਨੀ ਡੂੰਘੀ ਸੀ। ਮੈਂ ਖੁਦ ਹੁਣ ਦੇਖ ਰਿਹਾ ਕਿ ਕਿਵੇਂ ਬਚ ਗਏ ਸਾਰੇ ਬੰਦੇ।
ਹੂੰ ਹੂੰ ਹੂੰ
ਵਧੀ ਸੀ ਇਹਨਾਂ ਦੀ, ਮਹਾਰਾਜ ਜੀ ਵੱਲੋਂ ਕਿਰਪਾ ਸੀਗੀ, ਅਦਰਵਾਈਜ਼ ਇਹ ਤਾਂ ਬਹੁਤ ਔਖਾ। ਸਾਰੇ ਦੇਖ ਰਹੇ ਆ ਵੀ ਇਹ ਤਾਂ ਇੰਪੋਸੀਬਲ ਆ ਸਭ ਲਈ।
ਹੂੰ
ਤੇ ਜਿਹੜੇ ਅੰਦਰ ਬੈਠੇ ਸੀਗੇ ਉਹਨਾਂ ਨੂੰ ਤਾਂ ਸ਼ੀਸ਼ਾ ਤੋੜ ਕੇ ਬਾਹਰ ਕੱਢਿਆ ਗਿਆ।
ਅੱਛਾ, ਗੱਡੀ ਦਾ ਵੀ ਨੁਕਸਾਨ ਹੋ ਗਿਆ ਕਾਫੀ।
ਹਾਂਜੀ, ਇਹ ਤਾਂ ਬਹੁਤ ਬਹੁਤ ਗੱਡੀ ਦਾ ਤਾਂ ਹੋਇਆ ਹੀ ਹੋਇਆ ਬਾਬਾ ਜੀ ਬਹੁਤ, ਕਿਉਂਕਿ ਸਾਰੀ ਪਲਟ ਗਈ ਸੀਗੀ ਉਹ।
ਹਾਂਜੀ ਸਰ, ਕੀ ਨਾਮ ਆ ਆਪਣਾ?
ਤੇ ਜੀ ਮੈਂ ਐਸ ਮੰਗਾ ਸਿੰਘ ਨਾਮ ਮੇਰਾ ਜੀ।
ਰਾਤ ਇੱਕ ਮੰਦਭਾਗੀ ਘਟਨਾ ਵਾਪਰੀ ਹੈ, ਜਿਹੜਾ ਕਿ ਟਿੱਪਰ ਨੂੰ ਬੈਕ ਕੀਤਾ ਗਿਆ, ਜਿਹਦੇ ਵਿੱਚ ਮਹਾਰਾਜ ਦੇ ਸਰੂਪ ਦੀ ਪੋਥੀਆਂ ਸੀਗੀਆਂ। ਕੀ ਕਹੋਗੇ ਜੀ? ਨਾਲੇ ਉਹਨਾਂ ਦਾ ਪੈਸੇ ਦੀ ਮੰਗ ਕੀਤੀ।
ਅਸ ਇਹ ਸਰ ਜੀ, ਅਸਲ ਵਿੱਚ ਮੈਂ ਅੱਜ ਸਵੇਰੇ ਡਿਊਟੀ ਤੇ ਆਇਆ, ਜੋ ਰਾਤ ਦੀ ਗੱਲ ਨਾ ਹੋਈ, ਮੈਨੂੰ ਇੱਥੇ ਆ ਕੇ ਪਤਾ ਲੱਗਾ ਸਵੇਰੇ।
ਹੂੰ
ਉਹਨਾਂ ਨੇ ਦੱਸਿਆ ਬਾਕੀ ਬਹੁਤ ਮਾੜੀ ਗੱਲ ਤੇ ਉਹਨੇ ਮੰਦਭਾਗੀ ਹੈ ਗੱਲ ਇਹ, ਜੋ ਕਿਸੇ ਦੇ ਨੁਕਸਾਨ ਚ ਕਰਾਇਆ ਇਹਨੇ।
ਤੁਹਾਨੂੰ ਉਹਨਾਂ ਨੇ ਮਸਲਾ ਕੀ ਦੱਸਿਆ ਵੀ ਟਰੱਕ ਪਲਟਿਆ ਕਿਵੇਂ ਆ? ਤੁਹਾਨੂੰ ਵੀ ਤਾਂ ਅੱਜ ਕੋਈ ਜਾਣਕਾਰੀ ਦਿੱਤੀ ਹੋਣੀ ਹੈ।
ਇਹ ਸਰ ਜੀ, ਉਹਦਾ ਕੋਈ ਹੋਮਗਾਰਡ ਦਾ ਜਵਾਨ ਹੈ ਪਰਲੇ ਪਾਸੇ, ਉਸਨੇ ਉਹ ਟਰਾਲੀ ਵਾਲੇ ਕੋਲ ਦੋ ਸੌ ਰੁਪਈਆ ਲਿਆ।
ਹਾਂਜੀ, ਅੱਛਾ ਜੀ, ਲਿਆ,
ਫਿਰ ਹਾਂਜੀ, ਲੈ ਕੇ ਵੀ ਉਹਨਾਂ ਗਲਤ ਸਲੂਕ ਕੀਤਾ ਉਹਨੇ, ਬਹਿ ਗਲਤ ਕੀਤਾ ਉਸਨੇ
ਠੀਕ ਹੈ,
ਇਹ ਟਰੱਕ ਲੰਘਣ ਦੋਗੇ ਜੀ ਹੁਣ ਜਾਂ ਨਹੀਂ?
ਸਰ।
ਠੀਕ ਹੈ।
ਨਹੀਂ ਸਰ ਜੀ, ਭਰੇ ਟਰੱਕ ਨਹੀਂ ਅਸੀਂ ਲੰਘਣ ਅਸਲ।
ਉਹਦੇ ਵਿੱਚ ਕੋਈ ਘਰ ਦਾ ਸਮਾਨ ਆ ਜੀ ਘਰੇਲੂ, ਉਹ ਕਿਹੜਾ ਵਜਨ ਬਹੁਤ ਜ਼ਿਆਦਾ ਜੀ।
ਨਹੀਂ, ਉਹ ਜੋ ਘਰੇਲੂ ਪਰਿਵਾਰਕ ਵਾਲਾ ਹੋਊਗਾ ਉਹਨੂੰ ਸਰ ਅਸੀਂ ਨਹੀਂ ਰੋਕਾਂਗੇ, ਕਿਉਂ ਘਰ ਪਰਿਵਾਰ।
ਉਹ ਰਾਤ ਰੋਕਿਆ ਗਿਆ, ਉਹ ਘਰੇਲੂ ਸਮਾਨ ਦਾ ਹੀ ਕਿਉਂ ਜੀ?
ਇਹ ਸਰ ਜੀ ਉਸ ਇਨਸਾਨ ਨੇ ਗਲਤ ਕੀਤਾ ਜਿਸ ਨੇ ਵੀ ਕੀਤਾ, ਪਰ ਅਸੀਂ
ਠੀਕ ਹੈ ਜੀ,
ਦੇਖੋ ਇੱਕ ਮਿੰਟ
ਤਾਂ ਚਾਹੁੰਦੇ ਪਰਿਵਾਰਕ ਜੋ ਉਹਦੇ ਨਾਲ ਜਾਣਾ ਆਉਣਾ ਇਕੱਠੇ ਆ,
ਸਰ,
ਕੌਣ ਮੁਲਾਜ਼ਮ ਸੀਗਾ ਰਾਤੀ?
ਫੇਰ ਅਸੀਂ ਉਹਨਾਂ ਨੂੰ ਥੋੜ੍ਹੀ ਰੋਕਣਾਂਗੇ।
ਰਾਤੀ ਕੌਣ ਮੁਲਾਜ਼ਮ ਸੀਗਾ ਉਹ?
ਤੇ ਸਰ ਜੀ, ਉਹ ਹੋਮਗਾਰਡ ਦਾ ਪਰਲੇ ਪਾਸੇ, ਮੈਂ ਨਾਮ
ਕਿਆ ਨਾਮ ਹੈ?
ਨਾਮ ਕੀ ਆ ਉਹਦਾ?
ਨਾਮ ਕੀ ਸੀ?
ਮੈਂ ਨਾਂ ਸਰ ਪੂਰਾ ਨਹੀਂ ਗਾ, ਮੈਂ ਨਾਂ ਤੁਹਾਨੂੰ ਦੱਸ ਦਵਾਂ। ਉਹ ਹੋਮਗਾਰਡ ਵਾਲੇ ਆ, ਅਸੀਂ ਇੱਧਰ ਹੀ ਰਹਿੰਦੇ, ਡਿਊਟੀ ਸਾਡੀ ਪਰਲੇ ਪਾਸੇ ਆ।
ਡਿਊਟੀਆਂ ਤੁਹਾਡੇ ਵੱਲੋਂ ਹੀ ਲਾਈਆਂ ਜਾਂਦੀਆਂ ਉਧਰ ਵੀ?
ਨਹੀਂ ਨਹੀਂ ਸਰ, ਅਸੀਂ ਨਹੀਂ, ਇਹਦੇ ਹੋਮਗਾਰਡ ਵਾਲੇ ਇਹਨਾਂ ਦੇ ਇੰਚਾਰਜ ਲਾਉਂਦੇ ਆ ਉਧਰ।
ਹਾਂਜੀ। ਜਿਹੜੇ ਉਧਰ ਪੁਲਿਸ ਮੁਲਾਜ਼ਮ ਨੇ, ਪਿਛਲੀ ਵਾਰ ਅਸੀਂ ਉਹਨਾਂ ਨਾਲ ਗੱਲਬਾਤ ਕੀਤੀ, ਉਹ ਕਹਿੰਦਾ ਜਿਹੜੇ ਇਧਰੋਂ ਟਿੱਪਰ ਟਰਾਲੇ ਭਰੇ ਹੋਏ ਆ ਜਾਂਦੇ ਆ, ਉਹ ਕਹਿੰਦੇ ਸਾਨੂੰ ਫਿਰ ਉਧਰੋਂ ਲੰਘਾਣੇ ਪੈਂਦੇ ਆ।
ਨਹੀਂ ਸਰ, ਇਸ ਤਰ੍ਹਾਂ ਨਹੀਂ।
ਜਿਹੜੇ ਕਹਿੰਦੇ ਉਧਰੋਂ ਆ ਜਾਂਦੇ, ਇਧਰੋਂ ਤੁਹਾਨੂੰ ਲੰਘਾਣੇ ਪੈਂਦੇ ਆ।
ਜਦੋਂ ਪਹਿਲਾਂ ਦੇਖੋ ਜੀ, ਪਹਿਲਾਂ ਜੇ ਕੋਈ ਹੁਣ ਜਾਣਕਾਰ ਤਾਂ ਪਹਿਲਾਂ ਅਫਸਰਾਂ ਦਾ ਕੋਈ ਹੁਕਮ ਹੋਵੇ ਕਿ ਫਿਰ ਉਹਨੂੰ ਤਾਂ ਭੇਜਣਾ, ਅਸੀਂ ਭੇਜਣਾ ਪੈਣਾ ਸਾਨੂੰ।
ਹਾਂਜੀ। ਅੱਛਾ, ਅਫਸਰਾਂ ਦੇ ਹੁਕਮ ਦੇ ਨਾਲ ਤੁਸੀਂ ਕੱਢ ਦਿੰਦੇ ਹੋ।
ਹਾਂਜੀ, ਕੋਈ ਨਾ ਕੋਈ ਹੁਕਮ ਦਿੰਦਾ ਜੀ।
ਨਹੀਂ, ਰੇਤੇ ਦੇ ਟਿੱਪਰ ਵੀ ਲੰਘਦੇ ਆ ਰਾਤ ਨੂੰ ਇੱਥੋਂ?
ਅੱਛਾ ਜੀ।
ਸਰ ਮੇਰੇ ਹੁਣ ਮੇਰੀ ਡਿਊਟੀ 'ਚ ਤਾਂ ਨਹੀਂ ਨਿਕਲੇ।
ਡੇਲੀ ਲੰਘਦੇ ਆ ਜੀ, ਦਿਨ 'ਚ ਵੀ ਲੰਘਦੇ ਆ।
ਸਰ, ਜਿਹੜੇ ਮਾਛੀਵਾੜਾ ਸਾਹਿਬ ਸਾਡੇ ਕੋਲ ਪਹੁੰਚਦੇ ਨੇ, ਚਾਹੇ ਰੇਤੇ ਦੇ ਟਿੱਪਰ ਨੇ, ਚਾਹੇ ਭਾਰੀ ਵਾਹਨ ਨੇ, ਉਹ ਪੁਲ ਤੋੜ ਕੇ ਲੰਘਦੇ ਨੇ ਜਾਂ ਮਤਲਬ ਫਿਰ ਉਹ ਕਿਹੜੇ ਤਰੀਕੇ ਲੰਘਦੇ ਨੇ?
ਹਾਂਜੀ, ਕਿੱਧਰੋਂ ਜੀ ਤੂੰ?
ਇਹ ਇਸੇ ਰਸਤੇ ਤੋਂ ਹੀ ਲੰਘਦੇ ਆ।
ਇਸੇ ਰਸਤੇ ਲੰਘਦੇ ਨੇ, ਕਿਉਂਕਿ ਜਦੋਂ ਹੋਰ ਤਾਂ ਕੋਈ ਰਸਤਾ ਹੈ।
ਨਹੀਂ, ਅੱਜ ਸਰ ਸਵੇਰ ਦਾ ਤਾਂ ਕੋਈ ਨਹੀਂ ਗਿਆ ਤੂੰ। ਆਹ ਸਾਡੀ ਸਵੇਰ ਦੀ ਡਿਊਟੀ ਲੱਗੀ ਜਾਂਦੀ ਵੇ।
ਨਹੀਂ, ਰਾਤ ਨੂੰ, ਰਾਤ ਰਾਤ ਦੀ ਗੱਲ।
ਉਹ ਤੁਸੀਂ ਉੱਧਰ ਦੇਖੋ, ਲਾਈਨਾਂ ਲੱਗੀਆਂ ਪਰਲੀ ਸਾਈਡ ਤੇ,
ਹਾਂਜੀ।
ਤੇ ਬਾਕੀ ਵਾਪਸ ਵੀ ਮੋੜੇ ਆ ਅਸੀਂ।
ਦੇਖੋ ਜੀ, ਇਹ ਤਾਂ ਜਦੋਂ ਜਦੋਂ ਮੀਡੀਆ ਆ ਜਾਂਦਾ ਜੀ, ਉਦੋਂ ਲਾਈਨਾਂ ਲੱਗ ਜਾਂਦੀਆਂ ਨੇ ਜੀ। ਇਹ ਬਾਅਦ ਦੇ ਵਿੱਚ ਫਿਰ ਕੱਲੀ ਕੱਲੀ ਗੱਡੀ ਨਿਕਲ ਜਾਂਦੀ ਹੈ।
ਨਹੀਂ ਸੀ ਸਾਨੂੰ ਸਰ ਤੁਹਾਡਾ ਤੁਸੀਂ
ਚਲੋ ਹੁਣ ਦੀ ਜਾਣਕਾਰੀ ਦਿਓ ਜੀ, ਹੁਣ ਜਿਹੜੇ ਇਹ ਟਿੱਪਰ ਬੰਦ ਆ ਜਾਂ ਚੱਲ ਰਹੇ ਨੇ?
ਫਿਰ ਆਹ ਤਾਂ ਬੰਦ ਹੈ ਜੀ ਸਰ, ਇੱਧਰੋਂ ਜ਼ਿਆਦਾ ਖਰਾਬ ਹੋ ਗਿਆ ਪ੍ਰੋਬਲਮ, ਉਹਦੇ ਕਰਕੇ ਤਾਂ ਕੀਤਾ ਬੰਦ ਕੀਤਾ ਇਹ।
ਕਿੰਨੀ ਦੇਰ ਲਈ? ਹਾਂਜੀ। ਨਹੀਂ, ਕਿੰਨੇ ਘੰਟੇ ਲਈ ਬੰਦ ਆ?
ਇਹ ਸਰ ਟਾਈਮ ਤਾਂ ਕੋਈ ਮਿਲਿਆ ਨਹੀਂ, ਜਦੋਂ ਅਫਸਰ ਹੁਕਮ ਕਰਨਗੇ ਫਿਰ ਭੇਜ ਦਾਂਗੇ।
ਅੱਛਾ, ਘੰਟਿਆਂ ਲਈ ਬੰਦ ਆ ਜਾਂ ਦਿਨਾਂ ਲਈ ਬੰਦ ਆ?
ਨਹੀਂ ਨਹੀਂ ਨਹੀਂ, ਇਹ ਤਾਂ ਸਰ ਸਵੇਰ ਦੇ ਆਈ ਤਾਂ ਸਵੇਰ ਦਾ ਰੁਕੇ ਆ।
ਠੀਕ ਹੈ, ਚਲੋ ਬਸ ਬੰਦੇ ਨੂੰ।
ਠੀਕ ਹੈ।